ਡੇਢ ਸੌ ਰੁਪਏ, ਡੇਢ ਸੌ ਰੁਪਏ, ਡੇਢ ਸੌ ਰੁਪਏ, ਡੇਢ ਸੌ ਰੁਪਏ, ਡੇਢ ਸੌ ਰੁਪਏ। ਉਹ ਜਿਹੜਾ ਬਾਜ਼ਾਰ 'ਚ ਮਿਲਦਾ ਛੇ ਸੌ ਰੁਪਏ ਦਾ ਰੈਡੀਮੇਡ ਪਲਾਜੋ ਸੂਟ, Qadian Matu Shree Dastar ਤੇ ਆ ਜਾਓ, ਲੈ ਜਾਓ ਡੇਢ ਸੌ ਰੁਪਏ 'ਚ ਚਾਰ ਦਿਨ। ਉਹ ਚਾਰ ਦਿਨ ਬਹੁਤ ਵੱਡੇ ਫਾਇਦੇ। ਇੱਕ ਅਗਸਤ ਤੱਕ ਆ ਜਾਓ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ।
ਸੀਤੇ ਸਤਾਈ ਰੈਡੀਮੇਡ ਸੂਟ ਬਾਜ਼ਾਰਾਂ 'ਚ ਪੰਜ ਪੰਜ ਸੌ ਰੁਪਿਆ, ਇੱਥੇ ਲੈ ਜਾਓ ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਪੰਜ ਸੌ ਰੁਪਏ ਦੇ ਦੋ। ਚੱਕੋ ਜੀ ਦੁਪੱਟੇ ਕਾਟਨ ਦੇ ਡੇਢ ਡੇਢ ਸੌ ਵਾਲੇ ਕਰਤੇ ਪੰਜਾਹ ਰੁਪਏ। ਲਓ ਜੀ ਚੱਕੋ ਡਬਲ ਬੈੱਡ ਦੀ ਚਾਦਰ, ਪਿਓਰ ਕਾਟਨ ਦੀ ਚਾਦਰ ਡਬਲ ਬੈੱਡ ਦੀ, ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦੀ, ਇੱਥੇ ਲੈ ਜਾਓ ਢਾਈ ਸੌ ਰੁਪਏ ਦੀ।
ਲਓ ਜੀ, ਰੱਖੜੀ ਦੇ ਤਿਉਹਾਰ ਤੇ ਲੱਗੇ ਮੇਲੇ। ਉਹ ਰੱਖੜੀ ਦੇ ਲਾ ਦੀ ਬਹੁਤ ਵੱਡੀ ਸੇਲ, ਜਿਹੜੇ ਬਾਜ਼ਾਰ 'ਚ ਮਿਲਦਾ ਪੰਜ ਪੰਜ ਸੌ ਰੁਪਏ ਦਾ ਸੂਟ ਦੁਪੱਟੇ ਨਾਲ, ਸਾਡੇ ਕੋਲ ਲੈ ਜਾਓ ਦੋ ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ। ਬਾਜ਼ਾਰ 'ਚ ਪੰਜ ਸੌ ਰੁਪਏ, ਸਾਡਾ ਰੇਟ ਸਿਰਫ ਦੋ ਸੌ ਰੁਪਏ। ਉਹ ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬੇੜੀ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ 'ਚ ਤੁਸੀਂ ਲੈਂਦੇ ਹੋ ਪੰਜਾਹ ਹਜ਼ਾਰ ਰੁਪਏ ਦਾ ਦਾਜ ਬੇੜੀ ਦਾ ਕੱਪੜਾ, ਸਾਡੇ ਕੋਲ ਆ ਜਾਓ, ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਵੀਹ ਹਜ਼ਾਰ 'ਚ ਲੈ ਜਾਓ।
ਚੱਕੋ ਜੀ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਉਹ ਮੈਂ ਕਹਿੰਦਾ ਐਤੀ ਰੱਖੜੀ ਤੇ ਨਜ਼ਾਰੇ ਲਿਆ ਦੇਣੇ ਆ। ਡਿਜ਼ਾਈਨ ਚੈੱਕ ਕਰੋ, ਬਾਜ਼ਾਰਾਂ 'ਚ ਬਾਰਾਂ ਬਾਰਾਂ ਸੌ ਰੁਪਏ ਦਾ ਕਾਟਨ ਦਾ ਸੂਟ ਸਾਢੇ ਛੇ ਸੌ ਰੁਪਏ ਦਾ, ਇੱਕ ਤੋਂ ਇੱਕ ਡਿਜ਼ਾਈਨ।
ਓਏ ਅਸੀਂ ਇੱਥੇ ਦੋ ਦੋ ਰੁਪਏ, ਪੰਜ ਪੰਜ ਰੁਪਏ, ਦਸ ਦਸ ਰੁਪਏ ਦੇ ਮਾਰਜਨ ਤੇ ਕੱਪੜਾ ਵੇਚ ਰਹੇ ਹਾਂ, ਜੋ ਪੂਰੇ ਪੰਜਾਬ 'ਚ ਰਿਕਾਰਡ ਬਣਾਤਾ। ਉਹ ਕਿਸੇ ਨੇ ਸੌ ਰੁਪਏ ਦਾ ਸੂਟ ਨਹੀਂ ਦਿੱਤਾ, ਕਿਸੇ ਨੇ ਡੇਢ ਸੌ ਰੁਪਏ 'ਚ ਰੈਡੀਮੇਡ ਪਲਾਜੋ ਸੂਟ ਨਹੀਂ ਦਿੱਤਾ, ਕਿਸੇ ਨੇ ਤੁਹਾਨੂੰ ਦੋ ਸੌ ਰੁਪਏ ਦਾ ਨਾਇਰਾ ਕੱਟ ਸੂਟ ਰੈਡੀਮੇਡ ਨਹੀਂ ਦਿੱਤਾ। ਡੇਢ ਸੌ ਰੁਪਏ, ਡੇਢ ਸੌ ਰੁਪਏ, ਡੇਢ ਸੌ ਰੁਪਏ, ਡੇਢ ਸੌ ਰੁਪਏ, ਡੇਢ ਸੌ ਰੁਪਏ। ਉਹ ਜਿਹੜਾ ਬਾਜ਼ਾਰ 'ਚ ਮਿਲਦਾ ਛੇ ਸੌ ਰੁਪਏ ਦਾ ਰੈਡੀਮੇਡ ਪਲਾਜੋ ਸੂਟ, Qadian Matu Shree Dastar ਤੇ ਆ ਜਾਓ, ਲੈ ਜਾਓ ਡੇਢ ਸੌ ਰੁਪਏ 'ਚ, ਡੇਢ ਸੌ ਰੁਪਏ 'ਚ, ਡੇਢ ਸੌ ਰੁਪਏ 'ਚ। ਛੇ ਛੇ ਸੌ ਵਾਲਾ ਲੈ ਜਾਓ ਡੇਢ ਸੌ ਰੁਪਏ 'ਚ। ਉਹ ਲੱਗ ਗਈ ਸੇਲ, ਬਹੁਤ ਵੱਡੀ ਸੇਲ ਲੱਗ ਗਈ। ਰੈਡੀਮੇਡ ਪਲਾਜੋ ਸੂਟ ਛੇ ਛੇ ਸੌ ਵਾਲੇ ਲੈ ਜਾਓ ਡੇਢ ਸੌ 'ਚ ਚਾਰ ਦਿਨ। ਉਹ ਚਾਰ ਦਿਨ ਬਹੁਤ ਵੱਡੇ ਫਾਇਦੇ। ਇੱਕ ਅਗਸਤ ਤੱਕ ਆ ਜਾਓ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ। ਛੇ ਛੇ ਸੌ ਵਾਲੇ ਰੈਡੀਮੇਡ ਪਲਾਜੋ ਸੂਟ ਲੈ ਜਾਓ ਡੇਢ ਸੌ ਰੁਪਏ 'ਚ।
ਚੱਕੋ ਜੀ ਕਢਾਈ ਵਾਲੇ ਸੂਟ, ਉਹ ਕਢਾਈ ਵਾਲੇ ਸੀਤੇ ਸਤਾਈ ਰੈਡੀਮੇਡ ਸੂਟ ਬਾਜ਼ਾਰਾਂ 'ਚ ਪੰਜ ਪੰਜ ਸੌ ਰੁਪਿਆ, ਇੱਥੇ ਲੈ ਜਾਓ ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਪੰਜ ਸੌ ਰੁਪਏ ਦੇ ਦੋ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਪੰਜ ਸੌ ਰੁਪਏ ਦੇ ਦੋ, ਪੰਜ ਸੌ ਦੇ ਦੋ।
ਲਓ ਜੀ, ਰੱਖੜੀ ਦੇ ਤਿਉਹਾਰ ਤੇ ਲੱਗੇ ਮੇਲੇ। ਉਹ ਰੱਖੜੀ ਦੇ ਲਾਤੀ ਬਹੁਤ ਵੱਡੀ ਸੇਲ, ਜਿਹੜੇ ਬਾਜ਼ਾਰ 'ਚ ਮਿਲਦਾ ਪੰਜ ਪੰਜ ਸੌ ਰੁਪਏ ਦਾ ਸੂਟ ਦੁਪੱਟੇ ਨਾਲ, ਸਾਡੇ ਕੋਲ ਲੈ ਜਾਓ ਦੋ ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ। ਬਾਜ਼ਾਰ 'ਚ ਪੰਜ ਸੌ ਰੁਪਏ, ਸਾਡਾ ਰੇਟ ਸਿਰਫ ਦੋ ਸੌ ਰੁਪਏ। ਆ ਜਾਓ ਕਾਦੀਆਂ 'ਚ, ਉਹ ਕਾਦੀਆਂ 'ਚ ਆ ਜਾਓ, Matu Shree Dastar ਤੇ ਲਾਤੀਆਂ ਬਹੁਤ ਵੱਡੀਆਂ ਆਫਰਾਂ। ਉਹ ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਰੀਸੇਲਰੋਂ, ਦੁਕਾਨਦਾਰੋਂ, ਆ ਜਾਓ, ਪੰਜ ਪੰਜ ਸੌ ਵਾਲੇ ਸੂਟ ਲੈ ਜਾਓ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ।
ਚੱਕੋ ਜੀ ਦੁਪੱਟੇ ਕਾਟਨ ਦੇ ਡੇਢ ਡੇਢ ਸੌ ਵਾਲੇ ਕਰਤੇ ਪੰਜਾਹ ਰੁਪਏ, ਪੰਜਾਹ ਰੁਪਏ ਦੁਪੱਟਾ ਕਰਤਾ ਜੀ। ਰੰਗ ਡਿਜ਼ਾਈਨ ਚੈੱਕ ਕਰ ਲਓ, ਉਹ ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਪੰਜਾਹ ਰੁਪਏ ਦਾ ਇੱਕ ਦੁਪੱਟਾ ਜਿਹੜਾ ਬਾਜ਼ਾਰਾਂ 'ਚ ਡੇਢ ਡੇਢ ਸੌ ਰੁਪਏ ਦਾ ਮਿਲਦਾ, ਪੰਜਾਹ ਰੁਪਏ ਦਾ ਕਾਟਨ ਦਾ ਦੁਪੱਟਾ।
ਆਹ ਚੱਕੋ ਜੀ, ਕਹਿੰਦੇ ਬਾਜ਼ਾਰ ਦਾ ਰੇਟ ਪੰਜ ਸੌ ਰੁਪਈਆ, ਸਾਡੇ ਕੋਲ ਲੈ ਜਾਓ ਪੰਜ ਸੌ ਦੇ ਦੋ। ਹੈਵੀ ਦੁਪੱਟਿਆਂ ਨਾਲ ਡਿਜ਼ਾਈਨਰ ਸੂਟ, ਬਟਨ ਲੱਗੇ ਹੋਏ, ਘੇਰੇ ਦੇ ਕੰਮ, ਬਾਜ਼ਾਰ 'ਚ ਪੰਜ ਸੌ ਦਾ ਇੱਕ, ਸਾਡੇ ਕੋਲ ਪੰਜ ਸੌ ਦੇ ਦੋ। ਢਾਈ ਢਾਈ ਸੌ, ਢਾਈ ਢਾਈ ਸੌ, ਢਾਈ ਢਾਈ ਸੌ ਰੁਪਏ 'ਚ ਲੈ ਜਾਓ ਜੀ ਢਾਈ ਢਾਈ ਸੌ ਸੂਟ। ਹੁਣ ਰੱਖੜੀ ਦੇ ਤਿਉਹਾਰ ਤੇ ਲੁੱਟ ਨਾ ਕਰਾਓ। ਜਿਹੜਾ ਬਾਜ਼ਾਰ ਤੁਸੀਂ ਕੱਪੜਾ ਲੈਣਾ ਵੀਹ ਹਜ਼ਾਰ ਰੁਪਏ ਦਾ, ਸਾਡੇ ਕੋਲ ਆ ਜਾਓ, ਵੀਹ ਹਜ਼ਾਰ ਵਾਲਾ ਕੱਪੜਾ ਅੱਠ ਹਜ਼ਾਰ 'ਚ ਲੈ ਜਾਓ। ਆਹ ਦੇਖੋ, ਸੱਤ ਸੱਤ ਸੌ ਵਾਲੇ ਸੂਟ ਕਰਤੇ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਸੂਟ ਕਰਤਾ। ਲੁੱਟਾਂ ਜਮਾਂ ਹੀ ਬੰਦ ਕਰਤੀਆਂ। ਪੰਜ ਪੰਜ ਰੁਪਏ, ਦਸ ਦਸ ਰੁਪਏ ਦੇ ਮਾਰਜਨ ਤੇ ਸੱਤ ਸੌ ਦੇ ਦੋ, ਸੱਤ ਸੌ ਦੇ ਦੋ, ਸੱਤ ਸੌ ਦੇ ਦੋ ਕਰਤੇ ਸੂਟ।
ਲਓ ਜੀ, ਚੱਕੋ ਡਬਲ ਬੈੱਡ ਦੀ ਚਾਦਰ, ਪਿਓਰ ਕਾਟਨ ਦੀ ਚਾਦਰ ਡਬਲ ਬੈੱਡ ਦੀ, ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦੀ, ਇੱਥੇ ਲੈ ਢਾਈ ਸੌ ਰੁਪਏ ਦੀ। ਰੰਗ ਬਹੁਤ ਹੈ, ਡਿਜ਼ਾਈਨ ਬਹੁਤ ਹੈ, ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ ਰੁਪਏ 'ਚ।
ਲਓ ਜੀ, ਜਿਹੜੇ ਬਾਜ਼ਾਰਾਂ 'ਚ ਮਿਲਦਾ ਪੰਦਰਾਂ ਪੰਦਰਾਂ ਸੌ ਦਾ ਸੂਟ, ਇੱਥੇ ਕਰਤਾ ਪੰਜ ਸੌ ਰੁਪਏ ਦਾ। ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਸਾਡੇ ਕੋਲ ਲੈ ਜਾਓ ਪੰਜ ਸੌ ਰੁਪਏ ਦਾ। ਮਿਲਣਾ ਸਿਰਫ ਚਾਰ ਦਿਨ ਆ ਜੀ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ। ਆ ਜਾਓ ਇੱਕ ਅਗਸਤ ਤੱਕ ਹੈਵੀ ਹੈਵੀ ਸੂਟ ਵੀ ਮਿੱਟੀ ਦੇ ਭਾਅ ਕਰਤੇ ਆ।
ਚੱਕੋ ਜੀ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਉਹ ਮੈਂ ਕਹਿੰਦਾ ਐਤੀ ਰੱਖੜੀ ਤੇ ਨਜ਼ਾਰੇ ਲਿਆ ਦੇਣੇ ਆ। ਡਿਜ਼ਾਈਨ ਚੈੱਕ ਕਰੋ, ਬਾਜ਼ਾਰਾਂ 'ਚ ਬਾਰਾਂ ਬਾਰਾਂ ਸੌ ਰੁਪਏ ਦਾ ਕਾਟਨ ਦਾ ਸੂਟ ਸਾਢੇ ਛੇ ਸੌ ਰੁਪਏ ਦਾ। ਇੱਕ ਤੋਂ ਇੱਕ ਡਿਜ਼ਾਈਨ, ਚੜ੍ਹਦੇ ਤੋਂ ਚੜ੍ਹਦਾ ਡਿਜ਼ਾਈਨ, ਸਾਢੇ ਛੇ ਸੌ। ਭਾਜੀ ਚੈਲੰਜ ਨਾਲ ਕਹਿੰਦੇ ਆ, ਕਿਸੇ ਤੋਂ ਦੇ ਨਹੀਂ ਹੋਣਾ।
ਆ ਵੀ ਤੁਸੀਂ ਚੈੱਕ ਕਰ ਲਓ, ਹਰ ਇੱਕ ਤਰ੍ਹਾਂ ਦੇ ਰੰਗ, ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਮਿਲਣੇ ਸਿਰਫ Qadian 'ਚ ਆ। ਆ ਜਾਓ, ਲੈ ਜਾਓ, ਹੁਣ ਲੁੱਟਾਂ ਨਾ ਕਰਾਓ, Matu Shree Dastar Qadian ਤੇ ਆ ਜਾਓ। ਔਰ ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬੇੜੀ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ ਤੁਸੀਂ ਲੈਂਦੇ ਹੋ ਪੰਜਾਹ ਹਜ਼ਾਰ ਰੁਪਏ ਦਾ ਦਾਜ ਬੇੜੀ ਦਾ ਕੱਪੜਾ, ਸਾਡੇ ਕੋਲ ਆ ਜਾਓ, ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਵੀਹ ਹਜ਼ਾਰ ਚ ਲੈ ਜਾਓ। ਦੇਖੋ, ਬਾਜ਼ਾਰ ਦਾ ਰੇਟ ਸੂਟ ਦਾ ਦੋ ਹਜ਼ਾਰ ਰੁਪਈਆ ਆ, ਦੋ ਹਜ਼ਾਰ ਤੋਂ ਘੱਟ ਸੂਟ ਨਹੀਂ ਕਿਸੇ ਨੇ ਦੇਣਾ। ਸਾਡੇ ਕੋਲ ਆਓ, ਦੋ ਹਜ਼ਾਰ ਵਾਲਾ ਸੂਟ ਸਾਢੇ ਅੱਠ ਸੌ ਚ ਲੈ ਕੇ ਜਾਓ। ਦੇਖੋ, ਘੇਰੇ ਦੇ ਕੰਮ, ਬਾਹਾਂ ਦੇ ਕੰਮ, ਫਰੰਟ ਹੈਵੀ, ਸਾਰਾ ਡਿਜ਼ਾਈਨਰ ਬੁਟੀਕ ਪੀਸ ਅੱਠ ਸੌ ਪੰਜਾਹ ਚ ਦਵਾਂਗੇ।
ਦੇਖੋ ਜੀ, ਦੁਪੱਟਿਆਂ ਦੇ ਸ਼ਾਨਦਾਰ ਕੰਮ ਦੇਖ ਲਓ, ਪਿਓਰ ਨੈਚੁਰਲ ਕਰੇਪ ਬੇਸ ਤੇ ਨਾਲ ਪਿਓਰ ਦਾ ਦੁਪੱਟਾ ਲਾ ਕੇ ਬਾਜ਼ਾਰ ਦਾ ਰੇਟ ਅਠਾਰਾਂ ਸੌ, ਸਾਡਾ ਸਾਢੇ ਅੱਠ ਸੌ। ਆ ਬੁਟੀਕ ਸੂਟ ਚੈੱਕ ਕਰ ਲਓ, solo solo piece, pure muslin ਦੇ ਦੁਪੱਟਿਆਂ ਦੇ ਕੰਮ, ਨਾਲੇ ਸੂਟ ਤੇ ਵੀ ਕੰਮ। ਬਾਜ਼ਾਰਾਂ 'ਚ ਦੋ ਦੋ ਚਾਰ ਚਾਰ ਹਜ਼ਾਰ ਲੈਂਦੇ ਆ, ਮੂੰਹੋਂ ਮੰਗਿਆ ਰੇਟ ਇੱਥੇ ਸਾਢੇ ਅੱਠ ਸੌ ਰੁਪਏ ਦਾ। ਕਢਾਈਆਂ ਇੱਕ ਤੋਂ ਇੱਕ, ਚੜ੍ਹਦੇ ਤੋਂ ਚੜ੍ਹਦੇ ਸੂਟ ਲੈ ਕੇ ਆ ਗਏ, ਡਿਜ਼ਾਈਨਰ ਪੀਸ, ਮੈਂ ਕਹਿੰਦਾ ਬਾ ਕਮਾਲ ਚੀਜ਼ਾਂ ਭਾਜੀ।
ਦੇਖੋ, ਸਾਡੇ ਕੋਲ ਰੇਟ ਵੀ ਬਹੁਤ ਘੱਟ ਮਿਲਣੇ ਆ, ਡਿਜ਼ਾਈਨ ਵੀ ਬਹੁਤ ਵਧੀਆ ਮਿਲਣੇ ਆ। ਸੂਟਾਂ ਦੇ ਨਾਲ ਦੇਖੋ ਕਢਾਈਆਂ ਕੱਢੇ, ਦੁਪੱਟੇ ਚੈੱਕ ਕਰ ਲਓ, ਹਰ ਕਿਸੇ ਦਾ ਫਾਇਦਾ ਹੋ ਰਿਹਾ। ਛੇਤੀ ਆ ਜਾਓ, ਚਾਰ ਦਿਨ ਵੱਡੇ ਫਾਇਦੇ ਹੋਣੇ ਆ ਰੱਖੜੀ ਦੇ ਤਿਉਹਾਰ ਤੇ। ਹੁਣ ਭੈਣਾਂ ਨੂੰ ਖੁਸ਼ ਕਰ ਦਿਓ, ਮਿੱਟੀ ਦੇ ਭਾਅ ਕੱਪੜਾ ਕਰਤਾ। ਓਏ ਅਸੀਂ ਇੱਥੇ ਦੋ ਦੋ ਰੁਪਏ, ਪੰਜ ਪੰਜ ਰੁਪਏ, ਦਸ ਦਸ ਰੁਪਏ ਦੇ ਮਾਰਜਨ ਤੇ ਕੱਪੜਾ ਵੇਚ ਰਹੇ ਆ, ਜੋ ਪੂਰੇ ਪੰਜਾਬ 'ਚ ਰਿਕਾਰਡ ਬਣਾਤਾ। ਉਹ ਕਿਸੇ ਨੇ ਸੌ ਰੁਪਏ ਦਾ ਸੂਟ ਨਹੀਂ ਦਿੱਤਾ, ਕਿਸੇ ਨੇ ਡੇਢ ਸੌ ਰੁਪਏ 'ਚ ਰੈਡੀਮੇਡ ਪਲਾਜੋ ਸੂਟ ਨਹੀਂ ਦਿੱਤਾ, ਕਿਸੇ ਨੇ ਤੁਹਾਨੂੰ ਦੋ ਸੌ ਰੁਪਏ ਦਾ ਨਾਇਰਾ ਕੱਟ ਸੂਟ ਰੈਡੀਮੇਡ ਨਹੀਂ ਦਿੱਤਾ। ਉਹ ਕਿਸੇ ਨੇ ਤੁਹਾਨੂੰ ਆ ਬਾਰਾਂ ਬਾਰਾਂ ਸੌ ਰੁਪਏ ਦੀਆਂ ਬੈੱਡ ਸ਼ੀਟਾਂ ਚਾਰ ਚਾਰ ਸੌ ਚ ਨਹੀਂ ਦਿੱਤੀਆਂ। ਚੈੱਕ ਕਰ ਲਓ, ਰੇਟ ਲਿਖਿਆ ਹੋਇਆ ਗਿਆਰਾਂ ਸੌ ਪਚਾਨਵੇਂ ਦੀ ਬੈੱਡ ਸ਼ੀਟ, ਮਤਲਬ ਬਾਰਾਂ ਸੌ ਰੁਪਏ ਵਾਲੀ ਬ੍ਰਾਂਡਡ ਬੈੱਡ ਸ਼ੀਟ ਤੁਹਾਨੂੰ ਅਸੀਂ ਦੇ ਰਹੇ ਹਾਂ ਸਿਰਫ ਚਾਰ ਸੌ ਰੁਪਏ 'ਚ। ਫਾਇਦੇ ਬਹੁਤ ਹੋ ਰਹੇ ਆ। ਆ ਜਾਓ, ਘਰਾਂ 'ਚ ਨਾ ਬੈਠੇ ਰਹੋ, ਹੋਰ ਦੁਕਾਨਾਂ 'ਤੇ ਜਾ ਕੇ ਲੁੱਟ ਨਾ ਕਰੋ। ਰੰਗ ਦੇਖੋ ਕਿੰਨੇ ਆ।
ਰੰਗ ਡਿਜ਼ਾਈਨ ਚੈੱਕ ਕਰ ਲਓ, ਬ੍ਰਾਂਡਡ ਬੈੱਡ ਸ਼ੀਟ ਪਿਓਰ ਡੀਕੌਕ ਦੀ, ਹੋਮ ਡੀਕੌਕ ਦੀ। ਆ ਚੱਕੋ ਜੀ, ਹੁਣ ਨਹੀਂ ਮਿਲਣਾ ਤੁਹਾਨੂੰ। ਮੇਲਾ ਲੱਗ ਗਿਆ ਕਾਦੀਆਂ ਤੇ, ਇਦਾਂ ਦੀਆਂ ਆਈਟਮਾਂ ਤੁਹਾਨੂੰ ਕਾਦੀਆਂ ਤੋਂ ਹੀ ਮਿਲਣੀਆਂ, ਕਿਤੋਂ ਹੋਰ ਨਹੀਂ ਮਿਲਣੀਆਂ।
ਸੋ ਛੇਤੀ ਆ ਜਾਓ, ਕੋਈ ਤੁਸੀਂ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਆ, ਫੋਨ ਕਰ ਲਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.